ਇਹ ਮਾਸਿਕ ਪਾਜੀ ਦਾ ਨਜ਼ਾਰਾ ਦੇਖਣ ਇੱਥੇ ਪੁੱਜੇ ਆ ਸੰਤਾ ਵੱਲੋਂ ਆਪਣੇ ਮੋਬਾਈਲ ਫੋਨ ਦੇ ਵਿੱਚ ਇਹ ਪਲ ਜਿਹੜੇ ਆ ਉਹ ਕੈਪਚਰ ਕਰਾ ਰਿਹਾ ਹੈ ਵੀਡੀਓ ਬਣਾਈ ਜਾ ਰਹੀ ਹੈ ਇਹ ਅਦੁੱਤੀ ਪਲ ਹੈ ਮੇਰੀ ਮਾਣਯੋਗ ਭਰਾ ਨੇ ਤੇਜੀ ਦੇ ਗੁਰਪੁਰਬ ਮੌਕੇ ਜੂ ਐਸੇ ਆਕਾਸ਼ ਬਾਤ ਕੀਤੀ ਜਾ ਰਹੀ ਹੈ ਮੇਰਾ ਨਾਮ ਸੁਖਾ ਰਸ਼ਦੀਪ ਸਿੰਘ ਹੈ ਔਰ ਮੈਂ ਅਬੋਰ ਤੋਂ ਸਪੈਸ਼ਲ ਸ਼੍ਰੀ ਗੁਰਨਾਣ ਦੇਵ ਜੀ ਦੇ ਗੁਰਪੁਰੋਂ ਸਮਰਪਿਤ ਜਿਹੜਾ ਆ ਉਹ 130 ਅਦ੍ਰਿਸ਼ ਮੇਖਣ ਆਇਆ ਮੈਂ ਲਾਈਫ ਦੇ ਵਿੱਚ ਪਹਿਲੀ ਵਾਰ ਜਿਹੜੀ ਆ ਆਦਿ ਸ਼ਬਾਜੀ ਲਾਈਵ ਕਨਾਲ ਦੇਖੀ ਆ ਬਹੁਤ ਆਨੰਦ ਤੇ ਸਕੂਨ ਦੇਣ ਵਾਲਾ ਜਿਹੜਾ ਵਾਤਾਵਰਣ ਹੈ ਉਹ ਇਥੋਂ ਦਾ ਸਿਰਜਿਆ ਹੋਇਆ ਬਹੁਤ ਹੀ ਮਾਨਨ ਉਸ ਕੋਲ ਮਿਲਿਆ ਆ ਔਰ ਇਸੇ ਤਰ੍ਹਾਂ ਹੀ ਸੰਸਾਰ ਪਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਗੁਰਪੁਰਬ ਮਨਾਇਆ ਜਾ ਰਿਹਾ ਔਰ ਸੰਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ ਸੰਸਾਰ ਦੇ ਵਿੱਚ ਜਿੱਥੇ ਵੀ ਗੁਰੂ ਨਾਨਕ ਦੇਵ ਜੀ ਦੇ ਨਾਮ ਨਾਲ ਨਾਮ ਲੈਵਾ ਜਿਹੜੀ ਸੰਗਤ ਬੈਠੀ ਆ ਸਾਰਿਆਂ ਨੂੰ ਗੁਰਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ ਇਹ ਜਿੱਤ ਹੋਈ ਆ ਪਹਿਲੀ ਵਾਰ ਸਾਹਿਬ ਜੀ ਦਾ ਗੁਰਪੁਰਬ ਸੀ ਸ਼ਰੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਔਰ ਮੈਨੇਜਰ ਸ਼ੀਰਪਾਲ ਸਾਹਿਬ ਭਗਵੰਤ ਸਿੰਘ ਧੜਾਜੀ ਵੱਲੋਂ ਪਹਿਲਾਂ ਸਮੂਥੀਆਂ ਸਿੱਖ ਸੰਤਾਂ ਨੂੰ ਗੁਰਪੁਰਬ ਦੀਆਂ ਗੁਰਨਾਨਦ ਦੇਵ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਸ਼ਰਮਣਿਕ ਕਮੇਟੀ ਆ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਸਵੇਰੇ ਸ਼੍ਰੀ ਮਨਜੀਤ ਸਾਹਿਬ ਦੀਵਾਨ ਆਲ ਵਿਖੇ ਸ਼੍ਰੀਖਾਨਪਰਸਾਹ ਜੀ ਦੇ ਭੋਗ ਪਾਏ ਗਏ ਉਸ ਤੋਂ ਉਪਰੰਤ ਸੁੰਦਰ ਜਲੌ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਸ਼੍ਰੀ ਅਕਾਲ ਤੱਕ ਸਾਹਿਬ ਗੁਰਦਰਾ ਮੰਜੀਤ ਸਾਹਿਬ ਸੌਰੀ ਡਬਾ ਟੱਲ ਰਿਹਾ ਹੈ ਸਾਹਿਬ ਕਿ ਸੁੰਦਰ ਜਲਸਾ ਜਾਇ ਗਿਆ ਪਸੋ ਪ੍ਰੰਦ ਰਹਿਰਾ ਸਾਹਿਬ ਜੀ ਦੇ ਪਾਰ ਤੋਂ ਪਾਸ ਹੁਣ ਜਿਹੜਾ ਵਾ ਸੁੰਦਰ ਦੀਮ ਵਾਲਾ ਕੀਤੀ ਗਈ ਆ ਦੇਸੀ ਕਿਉ ਦੇ ਦੀਵੇ ਬਾਲੇ ਗਏ ਆ ਔਰ ਆਤਿਸ਼ਬਾਜੀ ਚਲਾਈ ਗਈ ਆ ਜਿਸ ਦਾ ਸੰਤਾਂ ਜੜੀਆਂ ਲੱਖਾਂ ਦੀ ਤਦਾਦ ਚ ਇਥੇ ਦਰਸ਼ਨ ਦੇਦਾਰੇ ਕਰਨ ਲਈ ਆਪਣੇ ਪਰਿਵਾਰਾਂ ਸਮੇਤ ਪਹੁੰਚੀਆਂ ਉਹਨਾਂ ਵੱਲੋਂ ਅਲੋਕਕ ਬੱਤਿਸ਼ ਵਧੀਆ ਜਿਹੜਾ ਆ ਆਨੰਦ ਲੈ ਗਿਆ ਪਾਕਿਸਤਾਨ ਦੇ ਵਿੱਚ ਕਾਫੀ ਵਧੀਆ ਤਰ੍ਹਾਂ ਹੈਲਾ ਮਨਾਇਆ ਜਾ ਰਿਹਾ ਬਿਲਕੁਲ ਜੀ ਉੱਥੇ ਵੀ ਸਾਡੇ ਸਿੱਖਸ਼ਰ ਦਾ ਲੋ ਗਏ ਆ ਜਥੇਦਾਰ ਪੁਲਦੀਪ ਸਿੰਘ ਗੜਗਾਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹ ਵੀ ਉੱਥੇ ਪਹੁੰਚੇ ਸੰਗਤਾਂ ਦੇ ਨਾਲ ਪਰ ਵੱਡੀ ਬੱਦਰ ਤੇ ਜਿਹੜਾ ਵਾ ਉੱਥੇ ਰਾਤ ਨੂੰ ਜਿਹੜਾ ਵਾ 1 ਵਜੇ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਜਿਹੜਾ ਮਨਾਇਆ ਜਾਣਾ ਖੰਡਪਾਤ ਸਾਹਿਬ ਦੇ ਭੋਗ ਪਾਣੇ ਜੀ ਅੱਜ ਕਿੰਨੀ ਕਿ ਸੰਗਤ ਕਿੱਡੀ ਨੋਟ ਜੀ ਕੋਈ ਹੈ ਆਈਡੀਆ ਜੀ ਲੱਖਾਂ ਦੀ ਤਦਾਦ ਦੇ ਵਿੱਚ ਹੈ ਜੀ ਸਵੇਰ ਤੋਂ ਲੈ ਕੇ ਤੁਸੀਂ ਅੰਤਕਰ ਦੇਖ ਸਕਦੇ ਤੁਸੀਂ ਸੰਗਤਾਂ ਨੇ ਜਿਹੜੀ ਹਾਜ਼ਰੀ ਭਰ ਕੇ ਆਪਣਾ ਜੀਵਨ ਸਰਬਦਾ ਕੀਤਾ ਹੈ